ਇੱਥੇ ਰਹਿਣਗੇ ਨਹੀਂ ਤੇਰੀ ਬੈ ਨਹੀਂ।
ਇੱਧਰ ਆ ਵੇਖੋ।
ਨਿਆਣੇ ਤਾਂ ਕਰ ਲੈ ਯਾਰ, ਕੀ ਕਰਦੇ ਕੋਈ ਤਮਾਸ਼ਾ ਇੱਥੇ? ਉਹ ਨਿਆਣੇ ਸਾਰੇ ਤਾਂ ਕਰ ਆ ਯਾਰ। ਦਲੇਰ ਆਇਆ ਓਏ।
ਬੱਲੇ, ਪਾਣੀ ਵੇਖੋ, ਤੇਰੀ ਭਲੀ ਹੋ ਜੇ।
ਆਹ ਵਾਧਾ ਜਾਣਾ ਮਿੰਟੋ ਮਿੰਟੀ ਯਾਰ।
ਓਏ। ਉਹ ਤੁਹਾਡੀ ਭਲੀ ਹੋ ਜੇ, ਉਧਰ ਵੇਖੋ।
ਇਹ ਤਾਲਬਪੁਰ ਸਾਹਿਬ ਕਾਫੀ ਪਾਣੀ ਆ ਚੁੱਕਾ ਆ ਤੇ ਪਾਣੀ ਬਾਰੇ ਤੁਸੀਂ ਕੀ ਕਹੋਗੇ?
ਜੀ।
ਲੋਕਾਂ ਦੀ ਸਮੱਸਿਆ ਦਾ ਕੀ ਹੱਲ ਹੋ ਸਕਦਾ?
ਦੇਖੋ, ਸਾਰਿਆਂ ਤੋਂ ਪਹਿਲਾਂ ਤੇ ਸਿੱਧੂ ਸਾਹਿਬ ਮੈਂ ਫਤਿਹ ਅਰਜ਼ ਕਰਦਾ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਤੇ ਇਸ ਅਜਨਾਲਾ ਹਲਕੇ ਦਾ ਅ, ਹਲਕਾ ਇਹਦਾ ਸੇਵਾਦਾਰ ਹੋਣ ਦੇ ਨਾਤੇ ਫਤਿਹ ਅਰਜ਼ ਕਰਦਾ ਸਮੂਹ ਸੰਗਤਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਜੀ ਨੂੰ ਇਹ ਗੱਲ ਕਹਿਣੀ ਚਾਹੂੰਗਾ ਕਿ ਤੁਸੀਂ ਮੇਰੇ ਪਿੱਛੇ ਆ ਵਿਖਾ ਸਕਦੇ ਹੋ ਪਾਣੀ ਕਿ ਸਾਰਾ ਜਿੰਨਾ ਵੀ ਝੋਨਾ ਆ, ਜਿੰਨੀਆਂ ਫਸਲਾਂ ਸਾਰੀਆਂ ਜਿਹੜੀਆਂ ਉਹ ਵਿੱਚ ਪਾਣੀ ਦੇ ਆ ਚੁੱਕੀਆਂ ਆ। ਤੇ ਮੈਂ ਜਿੱਥੇ ਇਹ ਗੱਲ ਦੱਸਣੀ ਚਾਹੁੰਦਾ ਆ ਪੰਜਾਬ ਦੇ ਲੋਕਾਂ ਨੂੰ ਤੇ ਆਪਣੇ ਇਸ ਵਿਧਾਨ ਸਭਾ ਹਲਕਾ ਅਜਨਾਲਾ ਦੇ ਲੋਕਾਂ ਨੂੰ ਕਿ ਇਹ ਜਿਹੜਾ ਪਾਣੀ ਆ, ਮੇਰਾ ਆਪਣਾ ਘਰ ਜਿਹੜਾ ਆ ਇਸ ਜਗ੍ਹਾ ਤੋਂ ਹੁਣ ਅੱਗੇ ਕੋਈ ਛੇ ਕਿਲੋਮੀਟਰ ਅੱਗੇ ਆ, ਜਿਹਦੇ ਆਲੇ ਦੁਆਲੇ ਕੋਈ ਸੱਤ ਸੱਤ ਫੁੱਟ ਦਾ ਜਿਹੜਾ ਪਾਣੀ ਆ ਉਹ ਮੇਰੇ ਆਪਣੇ ਘਰ ਦੇ ਵਿੱਚ ਵੀ ਪਹੁੰਚ ਚੁੱਕਾ ਆ। ਪਰ ਮੈਂ ਕਿਸੇ ਰਜੇ ਪਾਰਟੀ ਦੇ ਰੁਝੇਵੇਂ ਕਰਕੇ ਘਰੋਂ ਬਾਹਰ ਸੀਗਾ, ਜਿਹਦੇ ਕਰਕੇ ਮੈਂ ਅੱਜ ਇਸ ਜਗ੍ਹਾ ਦੇ ਉੱਤੇ ਰਮਦਾਸ ਦੇ ਵਿੱਚ ਖੜਾ। ਮੈਂ ਆਪਣੇ ਘਰ ਵੀ ਜਿਹੜਾ ਉਹ ਪਹੁੰਚ ਨਹੀਂ ਸਕਦਾ। ਪਰ ਇਸ ਵਿਪਤਾ ਦੇ ਨਾਲ ਜਿਹੜਾ ਹੁਣ ਅਸੀਂ ਨਿਪਟਣਾ ਆ, ਉਹ ਸਾਨੂੰ ਬਹੁਤ ਹੀ ਸੂਝ-ਬੂਝ ਦੇ ਨਾਲ ਨਿਪਟਣਾ ਪਊਗਾ। ਜਿਹੜੇ ਮੇਰੇ ਵੀਰ ਭਰਾ ਜਿਹੜੇ ਅੱਗੇ ਇਸ ਰਮਦਾਸ ਤੋਂ ਅੱਗੇ ਪਿੰਡਾਂ ਦੇ ਜਿਹੜੇ ਫਸੇ ਆ, ਉਹਨਾਂ ਨੂੰ ਮੈਂ ਬੇਨਤੀ ਇਹੋ ਹੀ ਕਰੂੰਗਾ ਕਿ ਬੜੀ ਸੂਝ-ਬੂਝ ਦੇ ਨਾਲ ਤੁਸੀਂ ਜਿਹੜਾ ਆ ਇਸ ਵਿਪਤਾ ਦੇ ਨਾਲ ਨਿਪਟੋ। ਅਸੀਂ ਬਿਲਕੁਲ ਤੁਹਾਡੇ ਨਾਲ ਆ। ਜਿਹੜੀਆਂ ਸੰਗਤਾਂ, ਪੰਜਾਬ ਦੇ ਲੋਕ, ਪੰਜਾਬ ਦੀਆਂ ਸਾਡੀਆਂ ਜਥੇਬੰਦੀਆਂ ਜਿਹੜੀਆਂ ਤੁਹਾਡੇ ਨਾਲ ਆ, ਉਹਦੇ ਨਾਲ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਜਥੇਬੰਦੀ ਉਹ ਵੀ ਤੁਹਾਡੇ ਨਾਲ ਆ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੋਂ ਦਾ ਸਾਰਾ ਸਿਸਟਮ ਵੇਖਦੇ ਆ, ਪਾਣੀ ਘਟਦਾ ਆ ਜਾਂ ਵੱਧਦਾ ਆ, ਕਿ ਬਹੁਤ ਚਿੰਤਾ ਵਾਲੀ ਕੋਈ ਗੱਲ ਨਹੀਂ ਕਿ ਚਿੰਤਾ ਨਹੀਂ ਦਿਮਾਗ ਦੇ 'ਚ ਰੱਖਣੀ। ਇਹ ਲੜਾਈ ਜਿਹੜੀ ਆ ਬੜੀ ਅਹ, ਠੰਡੇ ਦਿਮਾਗ ਦੇ ਨਾਲ ਹੁਣ ਲੜਨ ਵਾਲੀ ਜੀ।
ਠੀਕ ਹੈ ਜੀ।
ਇੱਧਰ ਬਣਾ, ਉਹ ਥੱਲੇ ਥੱਲੇ।